ਬਰਗਰ ਖਾਣੇ ਫालतੂ ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਇੱਥੇ ਕਿੰਨੇ ਹੀ ਤਰਬ ਦੇ ਮਰੀਦ ਹੋਇਆ ਤਨਾਂ ਤਰੂ ਪ੍ਰਹਿਲਾ ਸਰੀਰ ਤਰ ਗਿਆ ਇਥੋਂ ਬੰਦਗੀ ਦੇ ਆਸਰ ਕਬੀਰ ਤਰ ਗਿਆ ਇੱਕ ਨਾਨਕੀ ਦਾ ਵੀਰ ਨਹੀਂ ਉਹ ਜਾਣਾ ਪੁੱਲਿਆ ਦੂਜਾ ਬਾਲਾ ਮਰਦਾਨਾ ਤੇਰੇ ਬਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਸ਼ੰਦ ਚੰਗਾ ਮੂਤੋਂ ਨਹੀਂ ਲੱਥਦਾ ਸੋਚੀ ਦੀਆਂ ਵਾਰਾਂ ਉੱਤੇ ਕੋਹਣੇ ਨਹੀਂ ਉਹਨਾ